ਫਿਰ ਰਿਕਸ਼ੇ ਤੇ ਆਉਂਦੀ ਪਈ ਹਾਂ, ਅਜੇ ਮੈਂ ਉਤਰਨਾ ਸੀ ਚੌਂਕ 'ਚ ਆਣ ਕੇ ਤੇ ਪਿੱਛੇ ਹੀ ਉਹਨਾਂ ਨੇ ਪਿੱਛੇ ਇੰਝ ਰਿਕਸ਼ੇ ਨੂੰ ਪਿੱਛੋਂ ਬਾਡੀ ਫੜੀ ਹੈ ਤੇ ਅੱਗੋਂ ਖੋਹ ਕੇ ਲੈ ਗਏ।
ਹੂੰ ਹਾਂ
ਮੈਂ ਜਿਵੇਂ ਆਮ ਆਦਤ ਹੁੰਦੀ ਆ, ਹੁਣ ਸੋਸ਼ਲ ਮੀਡੀਆ ਤੇ ਫੋਨ ਵੇਖਿਆ, ਵੀਡੀਓ ਵੇਖਦਿਆਂ ਵੇਖਦਿਆਂ ਇੱਕ ਤਰ੍ਹਾਂ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆਈ ਵੀ ਜਿਹਦੇ ਵਿੱਚ ਬਜ਼ੁਰਗ ਮਾਤਾ ਜੀ ਆਪਣੇ ਪੈਨਸ਼ਨ ਜਿਹੜੀ ਤਿੰਨ ਹਜ਼ਾਰ ਦੋ ਮਹੀਨਿਆਂ ਦੀ ਕਢਾ ਕੇ ਤੇ ਐਕਟਿਵਾ ਤੇ ਵਾਪਸ ਆ ਰਹੇ ਆ, ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਵੀ ਕੋਈ ਦੋ ਚਾਰ ਸੌ ਪੰਜ ਸੌ ਉਹ ਵੀ ਜਿਹੜਾ ਉਹ ਨਾਲ ਖੋਹ ਕੇ ਤੇ ਜਿਹੜੇ ਉਹ ਲੈ ਕੇ ਚੱਲ ਗਏ।
ਹੂੰ ਹੂੰ
ਫਿਰ ਮਾਂ ਨੂੰ ਤੇ ਉਹ ਹੁੰਦਾ ਹੈ ਵੀ ਚੱਲ ਆਪਣੇ ਬੱਚੇ ਨੇ, ਇਹਨਾਂ ਨੂੰ ਕੁਛ ਦਿਆਂ, ਕੁਛ ਲੈ ਆਵਾਂ, ਬੇਟੀ ਆਏਗੀ ਚੱਲ ਕੁਛ ਉਹਨੂੰ ਦੇਵਾਂਗੀ, ਤੇ ਇਸੇ ਤਰ੍ਹਾਂ ਹੀ ਘਰਾਂ ਦੇ ਖਰਚੇ ਤੁਹਾਨੂੰ ਪਤਾ।
ਹਾਂ ਹੂੰ ਹਾਂ ਲੱਕੜੀ ਤੇ ਹੂੰ
ਤੇ ਬਸ ਫਿਰ ਤੁਹਾਡੇ ਵਰਗੇ ਜਿਹੜੇ ਸਮਾਜ ਸੇਵੀ ਭਰਾ ਜਿਹੜੇ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਾਉਂਦੇ ਆ, ਬਸ ਫਿਰ ਤੁਹਾਡੇ ਸਹਿਯੋਗ ਸਦਕਾ ਬਜ਼ੁਰਗਾਂ ਕੋਲ ਆਏ ਆ ਤੇ ਇਹਨਾਂ ਦਾ ਆਸ਼ੀਰਵਾਦ ਦਿੱਤਾ ਜੀ, ਕਿਉਂਕਿ ਪੈਸੇ ਤੇ ਚਲੋ ਆਲਰੇਡੀ ਹਰ ਇਨਸਾਨ ਕਮਾਉਂਦਾ ਹੀ ਆ।
ਪਰਿਵਾਰ
ਬਸ ਇੱਕ ਮਨ ਨੂੰ ਸੰਤੁਸ਼ਟੀ ਹੀ ਕਿ ਮੈਂ ਇਹ ਜਿਹੜਾ ਕੰਮ ਕਰਨ ਜਾ ਰਿਹਾ ਵਾਂ, ਇਹ ਇੱਕ ਤੇ ਆ ਵੀ ਬਜ਼ੁਰਗਾਂ ਦਾ ਆਸ਼ੀਰਵਾਦ ਦਿੱਤਾ ਲਿਆ ਜਾਵੇ, ਇੱਕ ਜਿਹੜੇ ਲੁੱਟ ਖੋਹ ਕਰਕੇ ਗਏ ਆ ਉਹਨਾਂ ਨੂੰ ਸ਼ਰਮ ਆਵੇ ਜਦੋਂ ਇਹ ਵੇਖਣ ਕਿ ਪਰਮਾਤਮਾ ਦੇਣ ਵਾਲਾ ਵਾ।
ਕਦੀ ਸੋਚਿਆ ਹੀ ਨਹੀਂ ਵੀ ਇਹੋ ਜਿਹਾ ਹਿਸਾਬ ਕਿਤਾਬ ਬਣੇਗਾ ਤੇ ਮੇਰਾ ਭਰਾ ਬਣ ਕੇ ਆਏਗਾ ਜਾਂ ਪੁੱਤ ਬਣ ਕੇ ਆਏਗਾ।
ਹਾਂ
ਚਲੋ ਮਹਾਰਾਜ ਇਹਨਾਂ ਨੂੰ ਬੜੀਆਂ ਖੁਸ਼ੀਆਂ ਦੇ।
ਇਹਨਾਂ ਦਾ ਜਿਹੜਾ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਨਹੀਂ ਤੇ ਆਮ ਘਟਨਾਵਾਂ ਵਾਪਰਦੀਆਂ ਵੀ ਮੁੰਡੇ ਇੱਕਦਮ ਆਉਂਦੇ, ਕੋਈ ਚੈਨੀ ਕੋਈ ਵਾਲੀ ਲਾ ਲਿਆ ਤੇ ਜਿਹੜੇ ਕੋਈ ਬਜ਼ੁਰਗ ਜਾਂ ਕੋਈ ਨੌਜਵਾਨ ਭੈਣਾਂ ਹੁੰਦੀਆਂ ਉਹ ਸਿਰ ਵੱਜਦਾ ਥੱਲੇ ਤੇ ਮੌਤ ਹੋ ਜਾਂਦੀ ਹੈ। ਜਦੋਂ ਜਿੱਦਾਂ ਸਮਾਜ 'ਚ ਵਿਚਰੀਦਾ ਉੱਦਾਂ ਉੱਦਾਂ ਅਕਲ ਆਉਂਦੀ ਆ, ਕਿਉਂਕਿ ਕਮੀਆਂ ਵੀ ਆ, ਦੁੱਧ ਧੋਤੇ ਨਹੀਂ ਆ। ਪਰ ਇਹ ਸਾਡੀ ਰੋਜ਼ ਕੋਸ਼ਿਸ਼ ਰਹਿੰਦੀ ਆ ਕਿ ਸਮਾਜ ਦੇ ਵਿੱਚ ਚੱਲਦਿਆਂ ਇਹੋ ਜਿਹੇ ਬਣੀਏ ਵੀ ਜਿੱਥੇ ਮਾਂ ਪਿਓ ਹਮੇਸ਼ਾ ਸੰਤੁਸ਼ਟ ਰਹਿਣ ਤੇ ਉਹ ਮਾਣ ਨਾਲ ਜਿਹੜਾ ਉਹ ਸਾਰਿਆਂ ਨੂੰ ਕਹਿਣ ਕਿ ਸਾਡਾ ਜਿਹੜਾ ਬੱਚਾ, ਸਾਡਾ ਪੁੱਤ ਜਿਹੜਾ ਉਹ ਲਾਇਕ ਆ।
ਕੀ ਨਾਮ ਤੁਹਾਡਾ?
ਦਲੀਪ ਕੌਰ।
ਠੀਕ ਹੈ, ਕਿੱਥੇ ਰਹਿੰਦੇ ਹੋ?
ਇਹ ਰਹਿੰਦੇ ਜੱਜ ਨਗਰ।
ਅੱਛਾ, ਕੀ ਤੁਹਾਡਾ ਘਟਨਾ ਵਾਪਰੀ ਸੀ?
ਘਟਨਾ ਉਹ ਜਿਹੜੀ ਦੱਸੀ ਸੀ ਤੁਹਾਨੂੰ, ਫਿਰ ਰਿਕਸ਼ੇ ਤੇ ਆਉਂਦੀ ਪਈ ਹਾਂ, ਅਜੇ ਮੈਂ ਉਤਰਨਾ ਸੀ ਚੌਂਕ 'ਚ ਆਣ ਕੇ ਤੇ ਪਿੱਛੇ ਹੀ ਉਹਨਾਂ ਨੇ ਪਿੱਛੇ ਇੰਝ ਰਿਕਸ਼ੇ ਨੂੰ ਪਿੱਛੋਂ ਬਾਡੀ ਫੜੀ ਹੈ ਤੇ ਅੱਗੋਂ ਖੋਹ ਕੇ ਲੈ ਗਏ।
ਹੂੰ ਹੂੰ ਹਾਂ ਕਿੰਨੇ ਪੈਸੇ ਸੀ ਪੈਨਸ਼ਨ ਦੇ?
ਤਿੰਨ ਹਜ਼ਾਰ ਰੁਪਈਆ ਸੀ, ਸੌ ਦੋ ਸੌ ਰੁਪਈਆ ਪਰਸ ਵਿੱਚ ਹੀ, ਕਾਪੀ ਸੀ, ਇਸ ਤਰ੍ਹਾਂ ਹੀ ਬਸ ਉਹ ਖੋਹ ਕੇ ਤੇ ਭੱਜੇ ਨੇ।
ਹੂੰ ਹੂੰ ਹੂੰ
ਬੜਾ ਰੌਲਾ ਪਾਇਆ, ਉਹਨਾਂ ਦਾ ਪਤਾ ਹੀ ਨਹੀਂ ਲੱਗਾ ਵੀ ਕਿੱਧਰ ਗਿਆ।
ਹੂੰ ਤੋ ਫਿਰ ਕਿੱਥੇ ਵਰਤ ਵਰਤਣੀ ਸੀ ਪੈਨਸ਼ਨ ਜਿਹੜੀ ਇਕੱਠੀ ਕ- ਆਉਣੀ ਸੀ, ਲਈ ਸੀ ਤੁਸੀਂ ਪੈਨਸ਼ਨ ਜਿਹੜੀ ਲਈ ਸੀ ਕਿੱਥੇ ਵਰਤਣੀ ਸੀ ਤੁਸੀਂ?
ਹੂੰ ਉਹ ਇਸੇ ਤਰ੍ਹਾਂ ਹੀ ਵੀ ਚਲੋ ਘਰ ਬੱਚਿਆਂ ਦੇ ਵਿੱਚ ਕਿ ਨਾ ਕੋਲ ਹੋਵੇ ਮਾਂ ਨੂੰ ਤੇ ਉਹ ਹੁੰਦਾ ਹੈ ਵੀ ਚੱਲ ਆਪਣੇ ਬੱਚੇ ਨੇ, ਇਹਨਾਂ ਨੂੰ ਕੁਛ ਦਿਆਂ, ਕੁਛ ਲੈ ਆਵਾਂ, ਬੇਟੀ ਆਏਗੀ, ਚਲ ਕੁਛ ਉਹਨੂੰ ਦੇਵਾਂਗੀ।
ਹਾਂ ਹਾਂ ਹੂੰ ਹਾਂ ਰੱਖੜੀ ਤੇ। ਹੂੰ।
ਤੇ ਇਸੇ ਤਰ੍ਹਾਂ ਹੀ ਘਰਾਂ ਦੇ ਖਰਚੇ, ਤੁਹਾਨੂੰ ਪਤਾ ਮਾਵਾਂ ਨੂੰ ਹੁੰਦਾ ਹੈ ਵੀ ਚਲੋ ਇੱਧਰ ਉੱਧਰ ਕੀ ਨਾ ਕਰ ਲਈਏ।
ਹਾਂ। ਤੇ ਅੱਜ ਪੁੱਤ ਵੀ ਬਣ ਕੇ ਆਇਆ, ਭਰਾ ਵੀ ਬਣ ਕੇ ਆਇਆ, ਕਿੰਨੀ ਖੁਸ਼ੀ ਹੋਈ ਚਾਹੀਦੀ ਤੇ?
ਇਹਦਾ ਹਾਂ, ਇਹ ਇਹ ਮੈਨੂੰ ਬੜੀ ਖੁਸ਼ੀ ਹੋਈ ਹੈ, ਮੇਰੇ ਭਰਾ ਵਰਗਾ ਹੀ ਹੈ, ਸਾਰੀ ਸ਼ਕਲ ਵੀ ਉਸੇ ਤਰ੍ਹਾਂ ਹੀ ਹੈ।
ਅੱਛਾ,
ਚਾਲੀਆਂ ਸਾਲਾਂ ਬਾਅਦ ਮੈਨੂੰ ਭਰਾ ਮਿਲ ਗਿਆ।
ਵਾਹ ਜੀ ਵਾਹ, ਚਾਲੀ ਸਾਲਾਂ ਬਾਅਦ ਭਰਾ ਮਿਲਿਆ ਹੈ।
ਉਹੀ ਆਖਿਆ, ਚਾਲੀਆਂ ਸਾਲਾਂ ਬਾਅਦ ਮੈਨੂੰ ਭਰਾ ਮਿਲ ਗਿਆ।
ਤੇ ਕਈ ਸੋਚਿਆ ਸੀ ਇਸ ਤਰ੍ਹਾਂ ਭਰਾ ਮਿਲ ਜੂਗਾ ਜੀ?
ਕਦੀ ਸੋਚਿਆ ਹੀ ਨਹੀਂ ਵੀ ਇਹੋ ਜਿਹਾ ਹਿਸਾਬ ਕਿਤਾਬ ਬਣੇਗਾ ਤੇ ਮੇਰਾ ਭਰਾ ਬਣ ਕੇ ਆਏਗਾ ਜਾਂ ਪੁੱਤ ਬਣ ਕੇ ਆਏਗਾ।
ਹਾਂ।
ਚਲੋ ਮਹਾਰਾਜ ਇਹਨਾਂ ਨੂੰ ਬੜੀਆਂ ਖੁਸ਼ੀਆਂ ਦੇਵੇਗਾ।
ਕੀ ਲੱਗਦਾ ਉਹ ਬਹਾਨਾ ਬਹਾਨਾ ਹੋਣਾ ਸੀ ਤੇ ਭਰਾ ਨੇ ਆਉਣਾ ਸੀ?
ਹਾਏ, ਆਹ, ਭਰਾ ਨੇ ਆਉਣਾ ਸੀ, ਇਹਨੇ ਤੇ ਕਦੀ ਸੋਚਿਆ ਵੀ ਨਹੀਂ ਸੀ ਕਿੱਥੇ ਰਹਿੰਦੇ ਆ, ਜਾਂ ਇਹਨਾਂ ਨੂੰ ਪਤਾ ਸੀ ਵੀ ਮਾਤਾ ਕਿੱਥੇ ਰਹਿੰਦੀ ਆ।
ਹੈਂ। ਨਾ ਨਾ, ਪਤਾ ਹੀ ਨਹੀਂ।
ਨਾ ਨਾ ਇੱਧਰ ਉੱਦਾਂ ਵਿਚਰਦੇ ਰਹੀਦਾ। ਪਰ
ਉਹ ਹੀ ਆਖਿਆ।
ਮੈਨੂੰ ਇੱਧਰ ਦੇਖੋ ਮਾਤਾ ਜੀ, ਮੈਨੂੰ ਇਹ ਦੱਸੋ, ਤੁਹਾਡਾ ਭਰਾ ਹੈਗਾ ਕਿ ਨਹੀਂ? ਤੁਹਾਡਾ ਭਰਾ ਹੈਗਾ ਸੀ?
ਹਾਂਜੀ, ਭਰਾ ਅਸੀਂ ਪੰਜ ਭੈਣਾਂ ਹਾਂ, ਇੱਕ ਭਰਾ ਸੀ।
ਅੱਛਾ, ਤੇ ਕਦੋਂ ਵਿਛੜਿਆ ਭਰਾ, ਚਲ ਗਿਆ ਉਹ?
ਤੇ ਠਾ ਅਠਾਈਆਂ ਅਠਾਈਆਂ ਤੀਹਾਂ ਕੁ ਸਾਲਾਂ ਦਾ ਹੋਣਾ ਜਦੋਂ ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ ਹੋ ਗਿਆ। ਤੇ ਕਿੰਨੇ ਚਿਰ ਬਾਅਦ ਰੱਖੜੀ ਬੰਨੀ ਆ ਭਰਾ ਦੇ ਗੁੱਟ ਤੇ ਅੱਜ?
ਮੈਂ ਤੁਹਾਨੂੰ ਦੱਸਿਆ, ਚਾਲੀਆਂ ਸਾਲਾਂ ਬਾਅਦ ਬੰਨੀ।
ਚਾਲੀ ਸਾਲਾਂ ਬਾਅਦ।
ਹਾਂ, ਉਹ ਆਖਿਆ ਚਾਲੀਆਂ ਸਾਲਾਂ ਬਾਅਦ ਰੱਖੜੀ। ਰੱਖੜੀ ਵਾਲੇ ਚਲੋ ਉਹਨਾਂ ਦੇ ਅੱਗੋਂ ਬੱਚੇ ਵੀ ਹੈਗੇ ਨੇ, ਪਰ ਮੈਂ ਉਹਨਾਂ ਨੂੰ ਕਹਿਣਾ ਤੁਹਾਡੇ ਹੁਣ ਬ- ਭੈਣਾਂ ਨੇ ਉਹ ਬੰਨਣ, ਹੁਣ ਭੂਆ ਨੂੰ ਛੱਡੋ, ਭੂਆ ਨੂੰ ਹੁਣ ਆਉਂਦੀਆਂ।
ਹਾਂ। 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 ਹੂੰ।
ਤੇ ਚਲੋ ਉਹ ਬੜਾ ਜਵਾਨ ਸੀ, ਉਹ ਵੀ ਇਸੇ ਤਰ੍ਹਾਂ ਹੀ ਇਹਨਾਂ ਵਾਂਗੂ ਲੋਕਾਂ ਦੀ ਸੇਵਾ ਬੜੀ ਕਰਦਾ।
ਕੀ ਲੱਗਦਾ ਵਿਛੜਿਆ ਭਰਾ ਮਿਲ ਗਿਆ ਚਾਲੀ ਸਾਲਾਂ ਬਾਅਦ?
ਹਾਂ, ਉਹੋ ਹੀ ਆਖਿਆ ਨਾ ਮੈਂ ਕਿਹਾ ਮਹਾਰਾਜ ਇਹਨਾਂ ਤੰਦਰੁਸਤੀਆਂ ਦੇਵੇ ਤੇ ਇਹ ਕਿ ਨਾ ਖੁਸ਼ੀਆਂ ਵੰਡਦੇ ਰਹਿਣ, ਤੇ ਪਰਮਾਤਮਾ ਇਹਨਾਂ ਨੂੰ ਦਿਨ ਰਾਤ ਤਰੱਕੀ ਦੇਵੇ ਇੰਨੀ ਜਿੰਨੀ ਇਹਨਾਂ ਕੋਲ ਸਾਂਭੀ ਨਾ ਜਾਵੇ, ਖੁਸ਼ੀਆਂ ਵੰਡਦੇ ਰਹਿਣ।
ਠੀਕ। ਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ।
ਮੈਂ ਸੁਖਰਾਜ ਸਿੰਘ ਸੋਹਲ।
ਤੇ ਸੋਹਲ ਸਾਹਿਬ, ਕਿਸ ਤਰ੍ਹਾਂ ਪਰਿਵਾਰ ਦਾ ਪਤਾ ਲੱਗਾ, ਕੀ ਘਟਨਾ ਵਾਪਰੀ ਸੀ ਪਰਿਵਾਰ ਨਾਲ?
ਬਸ ਅੱਜ ਮੈਂ ਕਾਫੀ ਦਿਨਾਂ ਬਾਅਦ ਦਫ਼ਤਰ ਬੈਠਾ ਆਪਣੇ ਫ੍ਰੀ ਹੋ ਕੇ, ਬੱਚਿਆਂ ਨਾਲ ਕਲਾਸ ਲਾ ਕੇ ਫ੍ਰੀ ਹੋ ਕੇ, ਤੇ ਮੈਂ ਜਿਵੇਂ ਆਮ ਆਦਤ ਹੁੰਦੀ ਆ, ਹੁਣ ਸੋਸ਼ਲ ਮੀਡੀਆ ਤੇ ਫੋਨ ਵੇਖਿਆ, ਵੀਡੀਓ ਵੇਖਦਿਆਂ ਵੇਖਦਿਆਂ ਇੱਕ ਦਿਨ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆਈ ਵੀ ਜਿਹਦੇ ਵਿੱਚ ਬਜ਼ੁਰਗ ਮਾਤਾ ਜੀ ਆਪਣੇ ਪੈਨਸ਼ਨ ਜਿਹੜੀ ਤਿੰਨ ਹਜ਼ਾਰ ਦੋ ਮਹੀਨਿਆਂ ਦੀ ਕਢਾ ਕੇ ਤੇ ਐਕਟਿਵਾ ਤੇ ਵਾਪਸ ਆ ਰਹੇ ਆ, ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਵੀ ਕੋਈ ਦੋ ਚਾਰ ਸੌ ਪੰਜ ਸੌ ਉਹ ਵੀ ਜਿਹੜਾ ਉਹ ਨਾਲ ਖੋਹ ਕੇ ਤੇ ਜਿਹੜੇ ਉਹ ਲੈ ਕੇ ਚੱਲ ਗਏ।
ਹੂੰ। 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 ਹੂੰ।
ਉਹ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਬਸ ਫਿਰ ਤੁਹਾਡੇ ਵਰਗੇ ਜਿਹੜੇ ਸਮਾਜ ਸੇਵੀ ਭਰਾ ਜਿਹੜੇ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਾਉਂਦੇ ਆ, ਬਸ ਫਿਰ ਤੁਹਾਡੇ ਸਹਿਯੋਗ ਸਦਕਾ ਬਜ਼ੁਰਗਾਂ ਕੋਲ ਆਏ ਆ ਤੇ ਇਹਨਾਂ ਦਾ ਆਸ਼ੀਰਵਾਦ ਦਿੱਤਾ ਜੀ। ਕਿਉਂਕਿ ਪੈਸੇ ਤੇ ਚਲੋ ਆਲਰੇਡੀ ਹਰ ਇਨਸਾਨ ਕਮਾਉਂਦਾ ਹੀ ਆ, ਬਸ ਇੱਕ ਮਨ ਨੂੰ ਸੰਤੁਸ਼ਟੀ ਹੀ ਕਿ ਮੈਂ ਇਹ ਜਿਹੜਾ ਕੰਮ ਕਰਨ ਜਾ ਰਿਹਾ ਵਾਂ, ਇਹ ਇੱਕ ਤੇ ਆ ਵੀ ਬਜ਼ੁਰਗਾਂ ਦਾ ਆਸ਼ੀਰਵਾਦ ਦਿੱਤਾ ਲਿਆ ਜਾਵੇ, ਇੱਕ ਜਿਹੜੇ ਲੁੱਟ ਖੋਹ ਕਰਕੇ ਗਏ ਆ ਉਹਨਾਂ ਨੂੰ ਸ਼ਰਮ ਆਵੇ ਜਦੋਂ ਇਹ ਵੇਖਣ ਕਿ ਪਰਮਾਤਮਾ ਦੇਣ ਵਾਲਾ ਵਾ।
ਪਰਿਵਾਰ ਕੋਲ ਬਿਲਕੁਲ। ਹੂੰ।
ਉਹ ਤਿੰਨ ਹਜ਼ਾਰ ਪਤਾ ਨਹੀਂ ਦਸ ਮਿੰਟ ਚੱਲਣਾ ਕਿ ਘੰਟਾ ਕੁ ਚੱਲਣਾ। ਉਹ ਨਸ਼ੇੜੀ ਜਿਹੜੇ ਕੋਈ ਨਸ਼ੇ ਤੇ ਲੱਗੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਬਜ਼ੁਰਗ ਨੇ। ਤੇ ਇੱਕ ਖੁਸ਼ੀ ਦੀ ਗੱਲ ਆ ਕਿ ਇਹਨਾਂ ਦਾ ਜਿਹੜਾ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਨਹੀਂ ਤੇ ਆਮ ਘਟਨਾਵਾਂ ਵਾਪਰਦੀਆਂ ਵੀ ਮੁੰਡੇ ਇੱਕਦਮ ਆਉਂਦੇ, ਕੋਈ ਚੈਨੀ ਕੋਈ ਵਾਲੀ ਲਾ ਲਿਆ ਤੇ ਜਿਹੜੇ ਕੋਈ ਬਜ਼ੁਰਗ ਜਾਂ ਕੋਈ ਨੌਜਵਾਨ ਭੈਣਾਂ ਹੁੰਦੀਆਂ, ਉਹ ਸਿਰ ਵੱਜਦਾ ਥੱਲੇ ਤੇ ਮੌਤ ਹੋ ਜਾਂਦੀ ਹੈ।
ਤੇ ਅੱਜ ਕਿੰਨੇ ਖੁਸ਼ੀ ਹੋਈ, ਇੱਕ ਭੈਣ ਨੂੰ ਭਰਾ ਮਿਲ ਗਿਆ ਤੇ ਭਰਾ ਭਰਾ ਨੂੰ ਭੈਣ ਮਿਲ ਗਈ ਹੈ।
ਬਸ ਸਭ ਤੋਂ ਵੱਡੀ ਤੇ ਖੁਸ਼ੀ ਇਹ ਆ ਵੀ ਜਦੋਂ ਜਿੱਦਾਂ ਸਮਾਜ 'ਚ ਵਿਚਰੀਦਾ ਉੱਦਾਂ ਉੱਦਾਂ ਅਕਲ ਆਉਂਦੀ ਆ, ਕਿਉਂਕਿ ਕਮੀਆਂ ਵੀ ਆ, ਦੁੱਧ ਧੋਤੇ ਨਹੀਂ ਆ। ਪਰ ਇਹ ਸਾਡੀ ਰੋਜ਼ ਕੋਸ਼ਿਸ਼ ਰਹਿੰਦੀ ਆ ਕਿ ਸਮਾਜ ਦੇ ਵਿੱਚ ਚੱਲਦਿਆਂ ਇਹੋ ਜਿਹੇ ਬਣੀਏ ਵੀ ਜਿੱਥੇ ਮਾਂ ਪਿਓ ਹਮੇਸ਼ਾ ਸੰਤੁਸ਼ਟ ਰਹਿਣ ਤੇ ਉਹ ਮਾਣ ਨਾਲ ਜਿਹੜਾ ਉਹ ਸਾਰਿਆਂ ਨੂੰ ਕਹਿਣ ਕਿ ਸਾਡਾ ਜਿਹੜਾ ਬੱਚਾ, ਸਾਡਾ ਪੁੱਤ ਜਿਹੜਾ ਉਹ ਲਾਇਕ ਆ। ਕਿਉਂਕਿ ਫਾਦਰ ਸਾਹਿਬ ਬੜੇ ਦਬਕੇ ਵਾਲੇ ਆ, ਉਹਨਾਂ ਦੀ ਇੱਕੋ ਗੱਲ ਆ ਜਦੋਂ ਦੀ ਹੋਸ਼ ਸੰਭਾਲੀ ਆ ਵੀ ਜ਼ਿੰਦਗੀ 'ਚ ਉਹ ਕੰਮ ਕਰਿਓ ਕੱਦ ਨਾ ਨੀਵਾਂ ਹੋਵੇ, ਕਿਉਂਕਿ ਉਹ ਸਰਪੰਚ ਰਹੇ ਆ ਸਰਬਸੰਮਤੀ ਨਾਲ, ਹੁਣ ਤੱਕ ਲੋਕਾਂ ਨਾਲ ਖਲੋਂਦੇ ਆ, ਬੇਦਾਗ ਸ਼ਖਸੀਅਤ ਆ। ਤੇ ਬਸ ਇਹੋ ਮਨ 'ਚ ਇੱਛਾ ਵੀ ਉਹਨਾਂ ਵਰਗੇ ਬਣ ਕੇ ਤੇ ਦੁਨੀਆ ਦੇ ਨਾਲ।
ਮਾਤਾ ਜੀ ਨੇ ਕੀ ਦੱਸਿਆ ਉਹਨਾਂ ਦਾ ਭਰਾ ਕਿੱਥੇ ਹੋ ਗਿਆ ਜ਼ਿੰਦਗੀ 'ਚ?
ਦੱਸ ਰਹੇ ਵੀ ਇਹ ਕੋਈ ਘਟਨਾ ਵਾਪਰੀ ਤੇ ਉਹਦੀ ਮੌਤ ਹੋ ਗਈ ਤੇ ਪੰਜ ਭੈਣਾਂ ਵਾ, ਭਰਾ ਨਹੀਂ ਆ, ਤੇ ਅੱਜ ਕਹਿੰਦੇ ਭਰਾ ਮਿਲ ਗਿਆ।
ਕਿੰਨੇ ਸਾਲਾਂ ਬਾਅਦ?
ਤੇ ਤਕਰੀਬਨ ਚਾਲੀ ਸਾਲ ਬਾਅਦ।
ਚਾਲੀ ਸਾਲਾਂ ਬਾਅਦ। ਹੂੰ
ਤੇ ਮੈਨੂੰ ਇਹ ਖੁਸ਼ੀ ਆ ਕਿ ਜੇ ਤੁਹਾਡੇ ਕਰਕੇ ਕਿਸੇ ਦੀ ਖੁਸ਼ੀ 'ਚ ਵਾਧਾ ਹੁੰਦਾ ਵਾ ਤੇ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਮੰਦਰ, ਮਸਜਿਦ, ਗੁਰਦੁਆਰਾ ਕਿਤੇ ਨਹੀਂ ਜਿੱਥੇ ਨਤਮਸਤਕ ਹੁੰਦੇ ਆ, ਬਜ਼ੁਰਗਾਂ ਦਾ ਜਿਹੜਾ ਆਸ਼ੀਰਵਾਦ ਲਿਆ।
ਹੂੰ ਠੀਕ ਹੈ ਜੀ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਭੈਣ ਭਰਾ ਰਿਸ਼ਤੇ ਤੇ ਖਾਸ ਕਰਕੇ?
ਲੋਕਾਂ ਨੂੰ ਇੱਕ ਤੇ ਅਪੀਲ ਇਹ ਕਰਨਾ ਚਾਹੁੰਦਾ ਕਿ ਜਿਵੇਂ ਅਸੀਂ ਜ਼ਿੰਦਗੀ 'ਚ ਸਟਾਰਟਿੰਗ 'ਚ ਆਪਣੇ ਆਪਣੀ ਤਨਖਾਹ ਤੋਂ ਇਲਾਵਾ, ਮੈਂ ਤੁਹਾਨੂੰ ਦੱਸਿਆ ਕਿ ਮੈਂ ਹੋਸਪਿਟਲ 'ਚੋਂ ਸ਼ੁਰੂ ਸ਼ੁਰੂ 'ਚ ਜਦੋਂ ਆਏ ਹਾਂ ਉਦੋਂ ਨਾਲ ਕਮਿਸ਼ਨ ਵੀ ਲੈ ਲਈ ਦੀ ਸੀ, ਉਦੋਂ ਸਮਝ ਕੋਈ ਨਹੀਂ, ਪਰ ਜਦੋਂ ਨੁਕਸਾਨ ਹੁੰਦਾ ਉਦੋਂ ਵੀ ਪਤਾ ਨਹੀਂ ਲੱਗਦਾ। ਤੇ ਵੱਡੇ ਭੈਣ ਜੀ ਅਕਸਰ ਸਾਨੂੰ ਇਹ ਬਾਹਰ ਇੰਗਲੈਂਡ ਡਾਕਟਰ ਨੇ, ਉਹਦੇ ਬੱਚਾ ਆਇਆ ਤੇ ਮੈਂ ਫੋਨ ਤੇ ਗੱਲ ਕੀਤੀ ਵੀ ਮੈਂ ਇੱਦਾਂ ਪਾਰਟੀ ਕਰਨੀ, ਅਰਦਾਸ ਕਰਨ ਲੱਗਾ, ਤੇ ਉਹਦਾ ਇੱਕੋ ਲਫ਼ਜ਼ ਸੀ ਵੀ ਉਹਨਾਂ ਪੈਸਿਆਂ ਦੀ ਪਾਰਟੀ ਕਰੀ ਜਾਂ ਅਰਦਾਸ ਕਰੀ ਜਿਹੜੀ ਤੇਰੀ ਤਨਖਾਹ ਦੇ ਆ, ਉਤਲੇ ਪੈਸੇ ਬੰਦ ਕਰ ਦੇ, ਤੂੰ ਮੇਰਾ ਪੁੱਤਾਂ ਵਰਗਾ, ਮੈਂ ਤੈਨੂੰ ਪਾਲਿਆ ਹੱਥੀਂ, ਮੈਂ ਚਾਹੁੰਦੀ ਹਾਂ ਕਿ ਤੇਰੀ ਹਰ ਇੱਛਾ ਪੂਰੀ ਹੋਵੇ, ਜਿੱਥੇ ਲੋੜ ਆ ਮੈਨੂੰ ਦੱਸ।
ਆ ਜਾ ਨਿੰਦਰ।
ਬਸ ਉਸ ਤੋਂ ਬਾਅਦ ਤਬਦੀਲੀ ਆਈ, ਹੁਣ ਆਨੰਦ ਮੇਲੇ ਆ, ਇੰਨੇ ਸਾਲ ਹੋ ਗਏ ਆਪਣਾ ਕਾਰੋਬਾਰ ਪ੍ਰਾਪਰਟੀ ਦਾ ਕਰੀਦਾ, ਐਜੂਕੇਸ਼ਨ ਦਾ ਕਰੀਦਾ ਤੇ ਭੈਣ ਭਰਾਵਾਂ ਨਾਲ ਖਲੋਈਦਾ ਜੀ।
ਪਰ ਭੈਣ ਤੁਹਾਡੀ ਕੈਨੇਡਾ ਸੀ, ਤੁਸੀਂ ਵੀ ਤੁਹਾਡਾ ਹੀ ਗੁੱਟ ਖਾਲੀ ਹੋਊਗਾ, ਇੱਕ ਭੈਣ ਤੁਹਾਨੂੰ ਮਿਲ ਗਈ ਅੱਜ ਇੱਥੇ।
ਇੰਗਲੈਂਡ। ਬਸ ਉਹ ਕਦੀ ਕਦਾਈ ਜਿਵੇਂ ਕਿ ਮਤਲਬ ਚਿੱਠੀ ਉਹ ਭੇਜ ਦਿੰਦੀ ਰਖੜੀ, ਤੇ ਜਾਂ ਛੋਟੀ ਭੈਣ ਮੇਰੀ ਆ, ਉਹ ਮੇਰੇ ਛੋਟੀ ਆ ਪਰ ਮੇਰੇ ਤੋਂ ਵੱਡੀ, ਮੈਂ ਚੌਥੇ ਨੰਬਰ ਤੇ ਆ, ਜਾਂ ਉਹ ਸਾਡੇ ਲੋਕਲ ਹੀ ਆ, ਉਹ ਬਣ ਜਾਂਦੀ ਆ ਕਿ ਚਲੋ ਜਾ ਕੇ ਪ੍ਰਦੀਪ ਤੂੰ ਮੇਰੀ ਜਿਹੜੀ ਆ ਡਿਊਟੀ ਨਿਭਾ ਆਈ।
ਪਰ ਕੀ ਲੱਗਦਾ ਹੁਣ ਬਾਹਰ ਵਾਲੀ ਭੈਣ ਦੀ ਯਾਦ ਘੱਟ ਹੈ, ਇਸ ਭੈਣ ਦੀ ਯਾਦ?
ਬਿਲ ਬਿਲ ਬਿਲਕੁਲ ਜੀ ਬਿਲਕੁਲ। ਮੈਂ ਮੈਂ ਤੁਹਾਨੂੰ ਦੱਸਾਂ, ਮੇਰੇ ਮਨ ਨੂੰ ਸੰਤੁਸ਼ਟੀ ਜਦੋਂ ਮੈਂ ਐਂਟਰ ਕੀਤਾ, ਭੈਣ ਜੀ ਉਹਨਾਂ ਦੇ ਜਿਹੜੇ ਨੌ ਰਾਣੀ, ਉਹਨਾਂ ਦਰਵਾਜ਼ਾ ਖੜਕਾਇਆ ਤੇ ਬੜੇ ਮਾਯੂਸ, ਤੇ ਜਦੋਂ ਆਏ ਤੇ ਇਹਨਾਂ ਨਾਲ ਗੱਲ ਆਪਾਂ ਕੀਤੀ। ਜਿਹੜੇ ਵੇਖੋ ਮਾਂ ਇੱਕ ਹੁੰਦੀ ਨਾ, ਮਾਂ ਰੱਬ ਦਾ ਰੂਪ ਆ, ਕਿਉਂਕਿ ਰੱਬ ਜਿਹੜਾ ਡਿਊਟੀ ਲਾਉਂਦਾ ਵਾ, ਮਾਂ ਦਾ ਜਿਹੜਾ ਦਿਲ ਬੜਾ ਵੱਡਾ। ਅਸੀਂ ਹੁਣ ਕਈ ਵਾਰੀ ਆਪਣੀ ਮਾਂ ਨੂੰ ਜਾਂ ਫੋਨ ਨਹੀਂ ਚੁੱਕਣੇ ਜਾਂ ਕਰੀ ਟਾਈਮ, ਉਹਨਾਂ ਫਿਰ ਵੀ ਕਹਿਣਾ ਤੁਸੀਂ ਬਸ ਖੁਸ਼ ਰਹੋ, ਤੰਦਰੁਸਤ, ਫੋਨ ਚੁੱਕ ਕੇ ਦੱਸ ਦਿਆ ਕਰੋ ਵੀ ਕਿੱਥੇ ਜੇ। ਇਹਨਾਂ ਦੀ ਵਰਡਿੰਗ ਹੀ ਵੀ ਉਹ ਰਾਜੀ ਰਹਿਣ, ਕੋਈ ਚੱਕਰ ਨਹੀਂ, ਲੈ ਗਏ ਆ ਤੇ ਪ੍ਰਮਾਤਮਾ ਦੇਈ ਜਾਊਗਾ। ਤੇ ਜਦੋਂ ਮੈਂ ਇਹਨਾਂ ਨੂੰ ਪੈਸੇ ਫੜਾਏ ਵੀ ਮਾਤਾ ਜੀ ਤੁਹਾਡੀ ਪੈਨਸ਼ਨ ਵਾਪਸ ਆ ਗਈ ਆ ਤੇ ਆਸ਼ੀਰਵਾਦ ਦਿਓ, ਤੇ ਮਾਤਾ ਜੀ ਦੀ ਆਵਾਜ਼ 'ਚ ਜਿਹੜਾ ਉਹ ਐਨਰਜੀ ਆਈ ਕਿ ਮੈਨੂੰ ਮੇਰਾ ਭਰਾ ਵਾਪਸ। ਪਹਿਲੀ ਗੱਲ ਉਹ ਆ ਕਿ ਪੈਸਿਆਂ ਦੀ ਨਹੀਂ, ਮੈਨੂੰ ਮੇਰਾ ਭਰਾ ਵਾਪਸ ਮਿਲ ਗਿਆ ਕਿ ਮੈਂ ਬੜੇ ਸਾਲਾਂ ਬਾਅਦ ਰੱਖੜੀ ਬੰਨੀ ਆ। ਤੇ ਵੱਡੀ ਗੱਲ ਆ, ਅਪੀਲ ਇਹੋ ਹੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਅਸਲ ਦੇ ਵਿੱਚ ਉਹ ਚੀਜ਼ ਸਾਡੇ ਨਾਲ ਜਾਂਦੀ ਜਾਂ ਰਹਿੰਦੀ ਆ ਜੋ ਸਾਡੀ ਆਪਣੀ ਆ, ਜੋ ਬੀਜਣਾ ਉਹ ਵੱਢਣਾ ਪੈਣਾ। ਤੇ ਇਹਨਾਂ ਮਾੜੇ ਅਨਸਰਾਂ ਨੂੰ ਬੇਨਤੀ ਆ, ਬੇਨਤੀ ਕਰੂੰ, ਕਿਉਂਕਿ ਜਿਹੜੇ ਨਸ਼ੇੜੀ ਆ ਨਾ ਉਹ ਮਰੀਜ਼ ਆ। ਜਿਵੇਂ ਮਾਨ ਸਰਕਾਰ, ਮਾਨ ਸਾਹਿਬ ਦੀ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਨਸ਼ੇ ਤੇ, ਕਿ ਯੁੱਧ ਨਸ਼ਿਆਂ ਵਿਰੁੱਧ। ਮੈਂ ਇਸ ਚੀਜ਼ ਦੀ ਸ਼ਲਾਘਾ ਕਰਦਾ ਕਿਉਂਕਿ ਮੈਂ ਦੋ ਹਜ਼ਾਰ ਤਿੰਨ ਤੋਂ ਇਹਨਾਂ ਚੀਜ਼ਾਂ ਤੇ ਲੱਗਾ। ਅਸੀਂ ਬੜਾ ਮੁੰਡੇ ਦਾਖਲ ਕਰਵਾਈ ਦੇ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਨਾਲ। ਤੇ ਸੋ ਇਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਨਸ਼ੇ ਨਾਲ ਪੀੜਤ ਜੇ ਸਾਡੇ ਨਾਲ ਸੰਪਰਕ ਕਰੋ, ਅਸੀਂ ਜਿੰਨੇ ਜੋਗੇ ਹੈਗੇ ਆ, ਪ੍ਰਸ਼ਾਸਨ ਆ, ਹੋਰ ਜਿਹੜੇ ਅਦਾਰੇ ਆ ਉਹ ਦਾਖਲ ਕਰਵਾ ਰਹੇ, ਨਸ਼ਾ ਛੱਡੋ। ਜੇ ਰੁਜ਼ਗਾਰ ਦੀ ਗੱਲ ਉਹ ਤੋਂ ਵੀ ਰਲ ਮਿਲ ਕੇ ਆਪਾਂ ਮਸਲੇ ਹੱਲ ਕਰ ਲਾਂਗੇ।
ਠੀਕ ਹੈ।